ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਰਾਜਾ ਵੜਿੰਗ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪੰਜਾਬ ਕਾਂਗਰਸ ਇਕਾਈ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦਿੱਤਾ ਗਿਆ, ਸਿਆਸੀ ਪਲਟਵਾਰ ਕੀਤਾ ਗਿਆ ਹੈ ਆਪਣੀ ਪਾਰਟੀ ਦੇ ਵੱਡੇ ਆਗੂ ਦੇ ਉੱਪਰ। ਰਾਜਾ ਵੜਿੰਗ ਨੇ ਕਿਹਾ ਹੈ ਕਿ ਪਹਿਲਾਂ ਤਾਂ ਨਵਜੋਤ ਸਿੱਧੂ ਮੈਨੂੰ ਇਹ ਦੱਸਣ ਕਿਹੜੇ 75-25 ਦੀ ਗੱਲ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਇਸ ਹਿਸਾਬ ਦੇ ਨਾਲ ਤਾਂ ਇਹ ਕੱਲ ਨੂੰ ਕਹਿਣਗੇ ਕਿ 90-10 ਹੋ ਚੁੱਕਿਆ ਹੈ, ਪਰ ਪਹਿਲਾਂ ਸਪਸ਼ਟ ਕਰ ਦੇਣ ਕਿ ਆਖਰ ਨਵਜੋਤ ਸਿੱਧੂ ਕਹਿਣਾ ਕੀ ਚਾਹੁੰਦੇ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਆਖਿਆ ਹੈ ਕਿ ਜਿਸ ਤਰੀਕੇ ਦੇ ਨਾਲ ਨਵਜੋਤ ਸਿੱਧੂ ਬਿਆਨ ਦੇ ਰਹੇ ਨੇ, ਉਹ ਕਿਸੇ ਨੂੰ ਕਮਜ਼ੋਰ ਨਾ ਸਮਝਣ। ਉਹਨਾਂ ਨੇ ਕਿਹਾ ਕਿ ਕਈ ਵਾਰ ਕਮਜ਼ੋਰ ਬੰਦਾ ਵੀ ਅੱਗੇ ਆ ਜਾਂਦਾ ਹੁੰਦਾ ਹੈ, ਸੋ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਨਵਜੋਤ ਸਿੰਘ ਸਿੱਧੂ ਲਗਾਤਾਰ ਆਪਣੀ ਸਿਆਸੀ ਪਾਰਟੀ ਦੇ ਜਿਹੜੇ ਬਾਕੀ ਲੀਡਰ ਨੇ, ਉਹਨਾਂ ਦੇ ਉੱਤੇ ਸਿਆਸੀ ਤੌਰ ਦੇ ਉੱਤੇ ਹਮਲਾਵਰ ਹੁੰਦੇ ਦਿਖਾਈ ਦਿੰਦੇ ਹੀ ਰਹਿੰਦੇ ਆ। ਬੀਤੇ ਦਿਨੀ ਉਹਨਾਂ ਦੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਗਈ। ਇੱਕ ਪਾਸੇ ਪੰਜਾਬ ਦੇ ਵਿੱਚ ਪੰਜਾਬ ਇਕਾਈ ਦੇ ਜਿਹੜੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਦੇ ਵੱਲੋਂ ਵੱਡੀ ਮੀਟਿੰਗ ਰੱਖੀ ਗਈ ਸੀ, ਪਰ ਨਵਜੋਤ ਸਿੰਘ ਸਿੱਧੂ ਮੀਟਿੰਗ ਦੇ ਵਿੱਚ ਨਾ ਪਹੁੰਚ ਕੇ ਹੁਸ਼ਿਆਰਪੁਰ ਦੇ ਵਿੱਚ ਇੱਕ ਆਪਣੀ ਵੱਖਰੀ ਰੈਲੀ ਕਰ ਰਹੇ ਸੀ, ਜਿਹੜੀ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਸੀ। ਇਸੇ ਰੈਲੀ ਨੂੰ ਲੈ ਕੇ ਵੱਡਾ ਵਿਵਾਦ ਵੀ ਛਿੜਿਆ। ਸਵੇਰੇ ਸਵੇਰੇ ਇਹ ਵੀ ਖਬਰਾਂ ਚੱਲੀਆਂ ਕਿ ਇਸੇ ਚੀਜ਼ ਨੂੰ ਲੈ ਕੇ ਕਿ ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਹਰਮੰਦਰ ਸਾਹਿਬ ਖੜ ਕੇ ਕਿ ਜੇਕਰ ਕੋਈ ਸਿਆਸੀ ਰੈਲੀ ਕਰਦਾ, ਉਹਦੇ 'ਚ ਇਕੱਠ ਹੁੰਦਾ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਕੋਈ ਇਸ਼ੂ ਨਹੀਂ ਹੈ, ਮੈਨੂੰ ਕੋਈ ਉਹਦੇ ਤੋਂ ਦਿੱਕਤ ਪਰੇਸ਼ਾਨੀ ਨਹੀਂ ਹੈ, ਬੰਦਾ ਚਾਹੇ ਤਾਂ ਮੇਰੇ ਹਲਕੇ ਦੇ ਵਿੱਚ ਆ ਕੇ ਵੀ ਉਹ ਰੈਲੀ ਕਰ ਸਕਦਾ। ਤਾਂ ਕਿਹਾ ਜਾ ਰਿਹਾ ਸੀ ਕਿ ਇਸੇ ਬਿਆਨ ਨੂੰ ਲੈ ਕੇ ਕਈ ਲੀਡਰ ਨੇ ਜਿਹੜੇ ਉਹ ਗੁੱਸੇ ਹੋ ਗਏ ਰਾਜਾ ਵੜਿੰਗ ਧੜੇ ਦੇ, ਤੇ ਇਸ ਦੇ ਚੱਲਦੇ ਉਹ ਦਵਿੰਦਰ ਯਾਦਵ ਹੋਰਾਂ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਨਹੀਂ ਪਹੁੰਚਣਗੇ, ਉਹਨਾਂ ਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਤੇ ਨਾਮ ਸੀ ਲੀਡਰਾਂ ਦੇ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਕੁਲਬੀਰ ਜ਼ੀਰਾ ਤੇ ਨਾਲ ਦੀ ਨਾਲ ਹੋਰ ਵੀ ਕਈ ਵੱਡੇ ਸਿਆਸੀ ਮੰਤਰੀਆਂ ਦੇ ਨਾਮ ਸੀ। ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਚੀਜ਼ ਦੇ ਉੱਤੇ ਵੀ ਕਲੈਰੀਫਿਕੇਸ਼ਨ ਹੈ ਜਿਹੜਾ ਵੜਿੰਗ ਦੇ ਵੱਲੋਂ ਦੇ ਦਿੱਤਾ ਗਿਆ ਸੀ ਕਿ ਐਸਾ ਕੁਝ ਵੀ ਨਹੀਂ ਹੈ। ਤੇ ਫਿਰ ਸਿੱਧੂ ਦੇ ਵੱਲੋਂ ਹੁਸ਼ਿਆਰਪੁਰ 'ਚ ਰੈਲੀ ਕੀਤੀ ਗਈ, ਉੱਥੇ ਉਹਨਾਂ ਨੇ 75-25 ਦਾ, 80-20 ਦਾ ਜਿਹੜਾ ਜ਼ਿਕਰ ਕੀਤਾ। ਉਸੇ ਚੀਜ਼ ਨੂੰ ਲੈ ਕੇ ਅੱਜ ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਪਲਟਵਾਰ ਕੀਤਾ, ਉਹਨਾਂ ਨੇ ਕਿਹਾ ਹੈ ਕਿ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਤੇ ਆਪਣੇ ਤੌਰ ਦੇ ਉੱਤੇ ਜਿਹੜੀਆਂ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ ਕਾਂਗਰਸ ਨੂੰ ਕਿਤੇ ਨਾ ਕਿਤੇ ਕਮਜ਼ੋਰ ਕਰਨਗੀਆਂ। ਤੇ ਨਾਲ ਦੀ ਨਾਲ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਤੇ ਜਾਣ ਨੂੰ ਲੈ ਕੇ ਵੀ ਉਹਨਾਂ ਨੇ ਵੱਡਾ ਬਿਆਨ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪੱਧਰ ਦੇ ਉੱਤੇ ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਜਾਈਏ। ਬੇਸ਼ੱਕ ਕਾਂਗਰਸ ਦੇ ਵੱਲੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਅਯੋਧਿਆ ਨਹੀਂ ਪਹੁੰਚਾਂਗੇ ਕਿਉਂਕਿ ਬੀਜੇਪੀ ਤੇ ਆਰਐਸਐਸ ਦਾ ਇਹ ਇੱਕ ਸਿਆਸੀ ਇਵੈਂਟ ਹੈ। ਇਹ ਜਿਹੜਾ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ, ਇਹ ਉਦਘਾਟਨ ਨਹੀਂ ਹੋ ਰਿਹਾ, ਸਿਆਸੀ ਇਵੈਂਟ ਹੈ, ਵੋਟਾਂ ਲੈਣ ਦੇ ਮੱਦੇਨਜ਼ਰ ਕਰ ਰਹੇ ਆ, ਕਿਉਂਕਿ ਅਜੇ ਤੱਕ ਰਾਮ ਮੰਦਿਰ ਹੈ ਜਿਹੜੀ ਉਹਦੀ ਕੰਸਟਰਕਸ਼ਨ ਪੂਰੀ ਨਹੀਂ ਹੋਈ ਹੈ, ਅੱਧ ਵਿਚਾਲੇ ਕੰਸਟਰਕਸ਼ਨ ਖੜੀ ਹੈ ਤੇ ਉਦਘਾਟਨ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹਦੇ ਕਰਕੇ ਅਸੀਂ ਨਹੀਂ ਜਾਵਾਂਗੇ। ਪਰ ਇਸ ਤੋਂ ਪਹਿਲਾਂ ਹੀ ਰਾਜਾ ਵੜਿੰਗ ਹੋਰਿਆਂ ਦੇ ਵੱਲੋਂ ਪਹਿਲਾਂ ਬਿਆਨ ਦੇ ਦਿੱਤਾ ਗਿਆ ਸੀ। ਜੇਕਰ ਕੁਝ ਦਿਨ ਪਹਿਲਾਂ ਦੇ ਬਿਆਨਾਂ ਤੇ ਨਜ਼ਰ ਮਾਰੀਏ, ਉਹਨਾਂ ਨੇ ਆਖਿਆ ਸੀ ਕਿ ਪੂਰੀ ਪੰਜਾਬ ਦੀ ਜਿਹੜੀ ਕਾਂਗਰਸ ਹੈ ਉਹ ਅਯੋਧਿਆ ਪਹੁੰਚੇਗੀ 22 ਜਨਵਰੀ ਨੂੰ, ਜਦੋਂ ਉਦਘਾਟਨ ਕੀਤਾ ਜਾਣਾ ਭਵਿਆ ਰਾਮ ਮੰਦਿਰ ਦਾ, ਉਸ ਵੇਲੇ ਉਹ ਪਹੁੰਚਣਗੇ, ਇਸ ਤਰੀਕੇ ਦਾ ਬਿਆਨ ਦਿੱਤਾ ਗਿਆ ਸੀ। ਪਰ ਹੁਣ ਕਾਂਗਰਸ ਦੇ ਵੱਲੋਂ ਜਿੱਥੇ ਜਵਾਬ ਦੇ ਦਿੱਤਾ ਗਿਆ ਕਿ ਅਸੀਂ ਨਹੀਂ ਜਾਵਾਂਗੇ, ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ ਤੇ ਨਾਲ ਦੀ ਨਾਲ ਅਧੀਰ ਰੰਜਨ ਚੌਧਰੀ, ਇਹਨਾਂ ਤਿੰਨਾਂ ਜਣਿਆਂ ਨੂੰ ਸੱਦਾ ਦਿੱਤਾ ਗਿਆ ਸੀ, ਸੱਦਾ ਮਿਲਿਆ ਸੀ। ਪਹਿਲਾਂ ਕਿਆਸ ਚੱਲ ਰਹੇ ਸੀ ਕਿ ਉੱਥੇ ਪਹੁੰਚਣਗੇ ਕਿਉਂਕਿ ਇੱਕ ਧਾਰਮਿਕ ਸਮਾਗਮ ਹੋਣ ਜਾ ਰਿਹਾ ਹੈ, ਤੇ ਦੂਸਰੇ ਪਾਸੇ ਫਿਰ ਜੈਰਾਮ ਰਮੇਸ਼ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਕਿ ਅਸੀਂ ਉੱਥੇ ਨਹੀਂ ਜਾਵਾਂਗੇ, ਕਾਂਗਰਸ ਉਸ ਸੱਦੇ ਨੂੰ ਪ੍ਰਵਾਨ ਨਹੀਂ ਕਰਦੀ ਹੈ, ਉੱਥੇ ਨਹੀਂ ਜਾਏਗੀ ਕਿਉਂਕਿ ਧਾਰਮਿਕ ਆਸਥਾ ਨੂੰ ਪਰੇ ਰੱਖ ਕੇ ਵੇਖੀਏ ਤਾਂ ਸਿਆਸੀ ਤੌਰ ਤੇ ਇਵੈਂਟ ਕਰਵਾਇਆ ਜਾ ਰਿਹਾ ਹੈ। ਉਸੇ ਨੂੰ ਲੈ ਕੇ ਹੁਣ ਰਾਜਾ ਵੜਿੰਗ ਨੇ ਕਲੀਅਰ ਕਰ ਦਿੱਤਾ ਹੈ ਕਿ ਅਸੀਂ ਆਪਣੇ ਪੱਧਰ ਦੇ ਉੱਤੇ ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਜਾਣਾ, ਪਰ ਨਵਜੋਤ ਸਿੰਘ ਸਿੱਧੂ ਦੇ ਉੱਤੇ ਹਮਲਾਵਰ ਹੁੰਦੇ ਰਾਜਾ ਵੜਿੰਗ ਦਿਖਾਈ ਦਿੱਤੇ ਆ। ਉਹਨਾਂ ਨੇ ਇੱਕ ਨਸੀਹਤ ਦੇ ਦਿੱਤੀ ਹੈ ਸਿੱਧੂ ਨੂੰ ਕਿ ਕਿਸੇ ਨੂੰ ਵੀ ਕਮਜ਼ੋਰ ਨਾ ਸਮਝਿਆ ਜਾਵੇ, ਕਈ ਵਾਰ ਕਮਜ਼ੋਰ ਬੰਦਾ ਅੱਗੇ ਨਿਕਲ ਜਾਂਦਾ ਹੁੰਦਾ। ਨਾਲ ਦੀ ਨਾਲ ਉਹਨਾਂ ਕਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਇਹ ਕਲੀਅਰ ਕਰ ਦੇਣ ਕਿ 75-25 ਵਾਲੀ ਕਿਹੜੀ ਗੱਲ ਕਰ ਰਹੇ ਆ, ਇਸ ਤਰੀਕੇ ਦੇ ਨਾਲ ਤਾਂ ਉਹ ਕੱਲ ਨੂੰ 90-10 ਵਾਲੀ ਗੱਲ ਵੀ ਕਰਨ ਲੱਗ ਜਾਣਗੇ। ਸੋ ਇਸ ਤਰੀਕੇ ਦੇ ਨਾਲ ਕਾਂਗਰਸ ਆਪੋ ਵਿੱਚ ਇੱਕ ਲੜਦੀ ਦਿਖਾਈ ਦੇ ਰਹੀ ਹੈ, ਇੱਕ ਲੜਾਈ ਚੱਲੀ ਹੋਈ ਹੈ ਕਾਂਗਰਸ ਦੇ ਅੰਦਰ, ਤੇ ਕਾਂਗਰਸ ਨੂੰ ਇਹ ਲੜਾਈ ਨੁਕਸਾਨ ਪਹੁੰਚਾਏਗੀ ਜਾਂ ਫਿਰ ਫਾਇਦਾ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਸਕੇਗਾ।